ਵੇਖ ਲਓ, ਪੱਗ ਲੱਥੀ ਏ। ਵੇਖ ਲਓ, ਪੱਗ ਲੱਥੀ ਏ, ਪੱਗ ਲੱਥੀ, ਉਹਨੂੰ ਕਹੋ ਬਚ ਕੇ ਰਹੀਂ, ਪੱਗ ਲੱਥੀ ਊ।
ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਗੁਰਸਿੱਖ ਜਸਬੀਰ ਸਿੰਘ ਆਪਣੇ ਕੁੜਮਾਂ ਦੇ ਵਿਆਹ ਸਮਾਗਮ ਵਿੱਚ ਹਿੱਸਾ ਲੈਣ ਪਹੁੰਚਿਆ ਸੀ, ਪਰ ਉੱਥੇ ਡੀਜੇ ਵਾਲੇ ਨਾਲ ਹੋ ਰਹੇ ਝਗੜੇ ਨੂੰ ਸੁਲਝਾਉਂਦਿਆਂ ਉਸ ਦੇ ਜਵਾਈ ਦੇ ਚਾਚੇ ਅਤੇ ਉਸ ਦੇ ਸਾਥੀਆਂ ਨੇ ਉਸ ਦੀ ਦਸਤਾਰ ਉਤਾਰ ਉਸ ਦਾ ਅਤੇ ਉਸ ਦੀ ਬੇਟੀ ਦਾ ਕੁਟਾਪਾ ਚਾੜ੍ਹਿਆ, ਜਿਸ ਨੂੰ ਲੈ ਕੇ ਉਹ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕਰ ਰਿਹਾ ਹੈ। ਇਸ ਮੁਤਾਬਿਕ ਗੱਲਬਾਤ ਕਰਦਿਆਂ ਪੀੜਿਤ ਜਸਬੀਰ ਸਿੰਘ ਅਤੇ ਉਸ ਦੇ ਬੇਟੇ ਨੇ ਦੱਸਿਆ ਕਿ ਉਹਨਾਂ ਦੀ ਧੀ ਦੀ ਨਨਾਣ ਦਾ ਅੱਜ ਸ਼ਹਿਨਾਈ ਪੈਲਸ ਵਿੱਚ ਵਿਆਹ ਸੀ, ਜਿੱਥੇ ਲੜਕੀ ਦਾ ਚਾਚਾ ਸਹੁਰਾ ਅਤੇ ਉਸ ਦਾ ਬੇਟਾ ਡੀਜੇ ਵਾਲੇ ਨਾਲ ਝਗੜ ਰਹੇ ਸਨ, ਪਰ ਜਦੋਂ ਮੈਂ ਇਸ ਮਸਲੇ ਵਿੱਚ ਉਹਨਾਂ ਨੂੰ ਹਟਾਇਆ ਤਾਂ ਉਹ ਮੇਰੇ ਗਲ ਪੈ ਗਏ ਅਤੇ ਜਿੱਥੇ ਮੇਰੇ ਦਸਤਾਰ ਉਤਾਰੀ, ਉੱਥੇ ਹੀ ਮੇਰੀ ਬੇਟੀ ਅਤੇ ਮੈਨੂੰ ਕੁੱਟਮਾਰ ਕੀਤੀ ਗਈ, ਜਿਸ ਸਬੰਧੀ ਮੈਂ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਵੀ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਹੈ ਕਿ ਮੇਰੇ ਦਸਤਾਰ ਅਤੇ ਕੇਸਾਂ ਦੀ ਹੋਈ ਬੇਅਦਬੀ ਦਾ ਇਨਸਾਫ ਮੈਨੂੰ ਮਿਲੇ। ਇਸ ਮੁਤਾਬਿਕ ਪੁਲਿਸ ਜਾਂਚ ਅਧਿਕਾਰੀਆਂ ਨੇ ਦੱਸਿਆ ਹੈ ਕਿ ਸਾਨੂੰ ਸ਼ਿਕਾਇਤ ਮਿਲੀ ਹੈ, ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਉਹ ਲਿਆਉਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਜੋ ਹੱਡ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ। ਸੋ ਹੋਇਆ ਕੀ ਸੀ ਕਿ ਅਸੀਂ ਆਪਣੀ, ਮੇਰੀ ਸਿਸਟਰ ਦੀ ਨਨਾਣ ਦੀ ਮੈਰਿਜ ਸੀਗੀ, ਉੱਥੇ ਆਏ ਸੀਗੇ। ਉੱਥੇ ਚਲੋ ਡੀਜੇ ਵਾਲੇ ਨਾਲ ਥੋੜਾ ਬਹੁਤ ਝਗੜਾ ਝੁਗੜਾ ਹੋਇਆ ਉਹਨਾਂ ਨੇ, ਜੋ ਉਹਨਾਂ ਦਾ ਸ਼ਰਾਬ ਦਾਰੂ ਵਗੈਰਾ ਪੀਤੀ ਸੀਗੀ। ਮੰਗਾ ਮਸੀਹ ਸੀਗਾ, ਨਾਲ ਉਹਦਾ ਬੇਟਾ ਪ੍ਰਿੰਸ, ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ। ਠੀਕ ਹੈ ਜੀ, ਅਸੀਂ ਲੜਾਈ ਛੁਡਵਾਈ ਹੈ। ਅਸੀਂ ਲੜਾਈ ਛੁਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ, ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ, ਜੇ ਉਹਨਾਂ ਦੇ ਵੱਜ ਜਾਂਦੇ, ਅਸੀਂ ਤਾਂ ਵੀ ਗਲਤ ਹੋਣਾ ਸੀਗਾ। ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਨਾਮ ਦੱਸ ਕੇ ਦੱਸੋ ਕੀ ਹੋਇਆ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬੇ। ਮੇਰਾ ਨਾਮ ਹੀ ਜਸਵੀਰ ਸਿੰਘ ਆ, ਪਿੰਡ ਮੇਘਾ ਮੇਰਾ। ਇੱਥੇ ਮਜੀਠਾ ਰੋਡ ਤੇ ਮੇਰੀ ਬੇਟੀ ਵਿਆਹੀ ਆ, ਉਹਦੀ ਨਨਾਣ ਦੀ ਅੱਜ ਮੈਰਿਜ ਸੀ ਤੇ ਮੈਂ ਉੱਥੇ ਸ਼ਗਨ ਤੇ ਆਇਆ। ਤੇ ਮੇਰੀ ਇਹ ਸ਼ਹਿਨਾਈ ਪੈਲਸ ਮਾਰਾ ਇੱਥੇ ਮਜੀਠਾ ਰੋਡ ਤੇ ਬਾਬੇ।
ਕਿਹੜੇ ਪੈਲਸ 'ਚ ਹੈਗਾ? ਠੀਕ ਹੈ ਜੀ।
ਤੇ ਮੇਰੀ ਜਵਾਈ ਦੇ ਨਾਲ ਇਹਦਾ ਚਾਚਾ ਸਕਾ, ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛੁਡਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਤਾ। ਜਵਾਈ ਮੇਰਾ ਜਿਹੜਾ, ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਤਾ। ਚਾਚਾ ਇਹਦਾ ਉੱਤੋਂ ਹੀ ਘੁੰਮ ਗਿਆ ਪੌੜੀਆਂ ਥਾਣੀ, ਪਿੱਛੋਂ ਹੀ ਆ ਕੇ ਮੇਰੇ ਉੱਥੋਂ ਦਸਤਾਰ ਖਿੱਚ ਕੇ ਬੜੇ ਜ਼ੋਰ ਦੇ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਤਾ। ਬਾਅਦ ਚ ਮੇਰੇ ਕੋਲ ਜੇ ਅਸੀਂ ਇੱਥੇ ਆਪਣੇ ਸ਼ਸਤਰ ਕੱਢੀਏ, ਫਿਰ ਅਸੀਂ ਉੱਥੇ ਗਲਤ ਹੋ ਜਾਂਦੇ ਆ। ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ, ਮੈਂ ਕੋਈ ਗੱਲ ਨਹੀਂ, ਤੂੰ ਕਰ ਲਈ ਨਾ ਗਲਤੀ। ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾਹ ਕੇ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਜੀ। ਇਹਦਾ ਨਾਂ ਹੈਗਾ ਜੀ ਮੰਗਾ ਬਖਸ਼ੀਰ ਮਸੀਹ, ਛੇਹਰਟੇ ਦਾ ਰਹਿਣ ਵਾਲਾ ਜੀ। ਇਹਦੇ ਬੇਟੇ ਦਾ ਨਾਂ ਜੀ ਪ੍ਰਿੰਸ, ਇੱਕ ਇਹਦੇ ਨਾਲ ਹੈਗਾ ਜੀ ਇਹਦੀ ਭੈਣ ਦਾ ਮੁੰਡਾ ਜੀ ਮੋਹਿਤ, ਤੇ ਦੂਸਰਾ ਇੱਕ ਹੈਗਾ ਜੀ ਥੋੜਾ ਕੋਈ ਹੋਰ ਉਹਦੇ ਨਾਲ ਇਹਦੇ ਜਸ਼ਨ, ਚਾਰ ਬੰਦੇ ਹੋਰ ਅਣਪਛਾਤੇ ਇਹਨਾਂ ਦੇ ਨਾਲ।
ਜਸ਼ਨ।
ਇਹਨਾਂ ਰੱਜ ਹਾਂਜੀ।
ਝਗੜਾ ਕਿਸ ਗੱਲ ਤੇ?
ਝਗੜਾ ਬਾਬਾ ਜੀ ਇਹਨਾਂ ਦੇ ਹੋਇਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ। ਮੇਰੇ ਤੇ ਬੇਨਜਾਇਜ਼, ਜਿੰਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਜੇ, ਮੇਰੇ ਬਿਲਕੁਲ ਬੇਨਜਾਇਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਸੁੱਟਤਾ ਪਿੱਛੇ।
ਤੁਸੀਂ ਝਗੜਾ ਛਡਾ ਰਹੇ ਸੀ?
ਅਸੀਂ ਛੁਡਾ ਰਹੇ ਸੀ ਬਾਬਾ ਜੀ, ਬਸ ਉਹਦੇ ਚ ਪੁੱਛ ਸਕਦੇ ਜਿਹਨੂੰ ਮਰਜ਼ੀ, ਡੀਜੇ ਵਾਲੇ ਦੇ ਗਲ ਪੈਣ ਲਈ ਉੱਥੇ ਵਿਚਾਰੇ ਦੇ, ਉਹਦੇ ਹੱਥੀਂ ਪਈ ਹੋਣ ਡੇ, ਅਸੀਂ ਤੇ ਕੋਈ ਗੱਲ ਬੁਲਾਉਂਦੇ ਵੀ ਨਹੀਂ ਉਹਨਾਂ ਨੂੰ ਬਾਬਾ ਜੀ।
ਠੀਕ ਹੈ ਜੀ। ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ?
ਕੰਪਲੇਂਟ ਬਾਬਾ ਜੀ ਇੱਥੇ ਦਰਖਾਸਤ ਦੇ ਦਿੱਤੀ ਆ, ਅੱਗੇ ਕਾਰਵਾਈ ਹੈ ਜੋ ਬਣਦੀ ਉਹ ਕਰਨਗੇ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਕਿਹਾ ਗਿਆ ਜੀ ਅਸੀਂ ਜੋ ਵੀ ਕੋਈ ਕਾਨੂੰਨੀ ਕਾਰਵਾਈ ਹੋਏਗੀ ਇਹਨਾਂ ਨਾਲ ਪੂਰੀ ਕਰਾਂਗੇ ਇਹਨਾਂ ਦੀ। ਠੀਕ ਹੈ ਜੀ, ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ ਮਿਲਣਾ ਚਾਹੀਦਾ। ਸਿਰਫ ਮੇਰੀ ਜਿਹੜੀ ਦਸਤਾਰ ਲੱਗੀ ਆ ਤੇ ਮੈਨੂੰ ਤਾਂ ਜੇ 40 ਦਿਨ ਵੀ ਨਹੀਂ ਹੋਏ ਬਾਣਾ ਪਾਏ ਦੇ ਨੂੰ। ਇਹ ਬੰਦੇ ਨੂੰ ਇੰਨੀ ਕੁ ਮੱਤ ਹੋਣੀ ਚਾਹੀਦੀ, ਇਹਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਸੰਗੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਵੱਲੋਂ ਕਿਹਾ ਗਿਆ ਵੀ ਉਹਨਾਂ ਦੀ ਪੱਗ ਲੱਥੀ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਦਰਖਾਸਤ ਲੈ ਲਈ ਆ ਡਿਊਟੀ ਅਫਸਰ ਨੇ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ। ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
India Crime News, जुल्म के खिलाफ जंग। आप देख रहे हैं India Crime News.